ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal ਸਾਹਿਬ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸਵੇਰ। ਆਪਾਂ ਪਹੁੰਚੇ ਹੋਏ ਆ ਨਦੌਨ। ਆਪਾਂ ਨੇ ਪਹਿਲਾਂ ਵੀ ਵਲੌਗ ਪਾਇਆ, ਜਿਹੜੀ ਆਪਾਂ ਮਸ਼ੀਨ ਇੱਕ ਨਾ ਨਦੌਨ ਛੱਡ ਕੇ ਗਏ ਸੀ ਉਰੇ, ਤੇ ਦੁਬਾਰਾ ਹੁਣ ਇੱਕ ਮਸ਼ੀਨ ਨੂੰ ਫੇਰ ਚੱਕਣ ਆਏ ਆ, ਸ਼ਿਫਟ ਕਰਨੀ ਆ, ਉਹ ਮਸ਼ੀਨ ਲੈ ਕੇ ਜਾਣੀ ਆ। ਤੇ ਟ੍ਰੇਲਰ ਆਪਣਾ ਨਿਊ ਟ੍ਰੇਲਰ, ਪਹਿਲਾਂ ਆਪਾਂ ਲੈ ਕੇ ਆਏ ਸੀ ਪੁਰਾਣਾ, ਜਦੋਂ ਮਤਲਬ ਦੂਜੀ ਕੰਪਨੀ ਦਾ ਟਰਾਲਾ ਸੀਗਾ, ਤੇ ਹੁਣ ਆਪਾਂ ਆਹ ਟਰਾਲਾ ਲੈ ਕੇ ਆਏ ਆ। ਆਹ ਮਸ਼ੀਨ ਆ, ਇਹ ਹਜੇ ਇਹਦੀਆਂ ਚੈਨਾਂ ਖੁੱਲ੍ਹਣੀਆਂ। ਦੇਖੋ ਕਿੱਡੀ ਤਕੜੀ ਮਸ਼ੀਨ ਆ, ਹੈ ਕਿ ਨਾ? ਆਹ ਚੈਨਾਂ ਇਹਦੀਆਂ ਹਜੇ ਇਹ ਵੀ ਖੁੱਲ੍ਹਣੀ ਆ, ਜਿਹੜੀ ਆਹ ਸਾਈਡ ਤੇ ਚੈਨ ਆ ਇਹ ਵੀ ਖੁੱਲ੍ਹਣੀ ਆ, ਉਹ ਵੀ ਖੁੱਲ੍ਹਣੀ। ਆਪਾਂ ਨੇ ਇਕੱਲਾ ਇਹ ਪਾਰਟ ਲੈ ਕੇ ਜਾਣਾ ਵਿੱਚ ਵਾਲਾ, ਹੈ ਨਾ? ਤੇ ਕਰਦੇ ਆ ਇਹਨੂੰ, ਪਹਿਲਾਂ ਇਹ ਸ਼ਿਫਟ ਕਰਨਗੇ ਇੱਥੋਂ ਲਿਜਾ ਕੇ, ਇਹ ਰੋਡ ਤੇ ਆਊਗੀ, ਥੋੜ੍ਹਾ ਜਿਹਾ ਕੁ ਇੱਥੇ ਕੁ ਲੈ ਕੇ ਆਉਣਗੇ, ਇੱਥੇ ਕੁ ਲਿਆ ਕੇ ਘੁਮਾ ਕੇ ਇਹਨੂੰ, ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਜੇ ਜੈਕ ਤਾਰ ਕੇ ਫਿਰ ਆਪਾਂ ਲੋਡ ਕਰਾਂਗੇ। ਤੇ ਲਿਆ ਰਹੇ ਆ ਬੰਦੇ, ਚੱਲਦੀ ਆ ਕਿ ਨਹੀਂ? ਤੇ ਕਰਦੇ ਆ ਇਹਨੂੰ ਖੋਲ੍ਹ ਦੇ ਵੀ ਨਹੀਂ, ਚੈਨਾਂ ਚੂਨਾਂ ਖੁੱਲ੍ਹ ਜਾਣਗੀਆਂ। ਉਹ ਮਸ਼ੀਨ ਪਿੱਛੇ ਖੜ੍ਹੀ ਆ, ਚੈਨਾਂ ਖੋਲ੍ਹਣ ਵਾਸਤੇ ਆਈ ਹੋਈ ਆ, ਉਹ ਖੜ੍ਹੀ ਆ ਨਾ ਪਿੱਛੇ। ਤੇ ਕਰਦੇ ਆ ਪੱਕੇ। ਆਪਾਂ ਟਰਾਲਾ ਮੋੜ ਲਿਆ ਆਪਣੇ ਵਾਲਾ, ਇੱਧਰ ਖੜ੍ਹਾ ਆ, ਤੇ ਆਪਾਂ ਇਹਨੂੰ ਲੋਡ ਕਰਾਂਗੇ। ਹੁਣ ਲੋਡ ਕਰਕੇ ਫਿਰ ਇਹਦਾ ਪ੍ਰੋਸੈਸ ਚਾਲੂ ਕਰਦੇ ਆ, ਠੀਕ ਹੈ। ਹੁਣ ਘੁਮਾ ਲਵੇ, ਇੱਥੇ ਲੈ ਕੇ ਘੁਮਾਉਣੀ ਪੈਣੀ ਹੈ। ਘੁਮਾਤੀ ਬਈ ਮਸ਼ੀਨ। ਲਓ ਜੀ, ਘੁਮਾ ਕੇ ਹੁਣ ਇਹਦੀ ਆਹ ਚੈਨਾਂ ਖੋਲ੍ਹਾਂਗੇ ਇੱਕ ਵਾਰੀ ਇਸ ਲੈਵਲ 'ਚ ਲਾ ਕੇ, ਕਿਉਂਕਿ ਮਸ਼ੀਨ ਅਗਰ ਇੱਦਾਂ ਘੁੰਮਦੀ ਆ ਤਾਂ ਇਹਦੇ ਥੱਲੇ ਜੈਕ ਖੁੱਲ੍ਹਦੇ ਆ, ਫਿਰ ਆਪਾਂ ਟਰਾਲਾ ਥੱਲੇ ਵਾੜਾਂਗੇ ਲੋਡ ਕਰਨ ਵਾਸਤੇ। ਲਓ ਜੀ। ਘੁਮਾਤੀ ਆ ਪੂਰੀ। ਲਾਉਂਦੇ ਆ ਫਿਰ, ਪਹਿਲਾਂ ਚੈਨਾਂ ਖੁੱਲ੍ਹ ਜਾਵੇ, ਫਿਰ ਆਪਾਂ ਇਹਦੇ ਥੱਲੇ ਆਪਣਾ ਟਰਾਲਾ ਲੋਡ ਕਰਕੇ ਕਰਦੇ ਆ ਤਿਆਰੀ। ਇਹਦੇ ਨਾਲ ਹੁਣ ਇਹਦੀਆਂ ਚੈਨਾਂ ਖੋਲ੍ਹਾਂਗੇ ਮਸ਼ੀਨ ਦੇ ਨਾਲ। ਆਹ ਮਸ਼ੀਨ ਬੈਕ ਕਰਕੇ ਜਾ ਰਿਹਾ ਮੁੰਡਾ, ਇਹ ਲੈ ਜਾ ਕੇ ਹੁਣ ਖੋਲ੍ਹੂਗਾ ਇਹਦੀਆਂ ਚੈਨਾਂ ਇਹ ਮਸ਼ੀਨ ਨਾਲ ਖੋਲ੍ਹ ਕੇ, ਕਿਉਂਕਿ ਚੈਨਾਂ ਦਾ ਵੀ ਵੇਟ ਹੁੰਦਾ ਨਾ ਸਾਈਡ ਤੋਂ, ਤੇ ਉਹ ਖੋਲ੍ਹ ਕੇ ਚੈਨਾਂ ਦੋਨੇ, ਫਿਰ ਮਸ਼ੀਨ ਨੂੰ ਜੈਕਾਂ ਤੇ ਖੜ੍ਹੀ ਕਰਨਗੇ। ਬਣੇ ਰਹੋ ਨਾਲ ਦੀ ਨਾਲ, ਤੁਹਾਨੂੰ ਦਿਖਾਉਂਦੇ ਆ ਆਪਾਂ।
ਆਹ ਮੁੰਡਾ ਹੈਗਾ ਆਪਰੇਟਰ ਦਾ, ਬੰਟੀ। ਲਓ ਵੀ ਸੱਜਣੋ, ਆਹ ਪਲੇਟਾਂ ਦੋ ਰੱਖੀਆਂ, ਜੈਕ ਇਹਦੇ ਉੱਪਰ ਚੜ੍ਹਾਉਂਗੇ, ਇਹਦੇ ਜੇਹੜੇ ਦੋ ਜੈਕ ਆ ਉਹ ਦੋ, ਇੱਕ ਉਹ ਤੇ ਇੱਕ ਉਹ, ਤਾਂ ਕਿ ਇਹ ਡਾਊਨ ਜਦੋਂ ਮਾਰਦੇ ਆ ਨਾ, ਤਾਂ ਇਹ ਦਬਦੀ ਆ ਜਗ੍ਹਾ। ਹੁਣ ਆਹ ਗੁਟਕੇ ਰੱਖ ਕੇ ਇਹਨੂੰ ਜੈਕ ਇਹਦੇ ਉੱਪਰ ਡਾਊਨ ਕਰਕੇ ਫਿਰ ਇਹਨੂੰ ਚੈਨਾਂ ਨਿਕਲਣੀਆਂ। ਉੱਦਾਂ ਚੈਨਾਂ ਨਿਕਲਦੀਆਂ ਨਹੀਂ ਨਾ। ਆਹ ਹਾਈਟ ਵਾਸਤੇ ਕਰਤਾ ਵੀ ਹਾਈਟ ਥੋੜ੍ਹੀ ਜਿਹੀ ਹੋ ਜੂਗੀ, ਉਹ ਜੈਕ ਬਰਾਬਰ ਆ ਜੂਗੇ। ਇਹ ਵੈਸੇ ਗੁਟਕਾ ਦਬ ਜਾਏਗਾ, वो ਗੁਟਕਾ ਦਬ ਜਾਏਗਾ, वो ज़्यादा वेट नहीं आएगा। ਲਓ ਵੀ ਚੱਕ ਤੇ ਜੈਕ ਇਹਦੇ ਹੁਣ, ਤੇ ਆਹ ਜੈਕ ਹੈ ਇਹਦੇ, ਜੇਹੜੇ ਆਪਾਂ ਨੇ ਪਲੇਟਾਂ ਭਰ ਕੇ ਲਾਏ ਆ। ਜੈਕਾਂ ਦੇ ਲਾਤੀ।
डबल है अभी, अभी उधर उठाएगा ना।
ਇਹ ਬੰਟੀ ਆਪਣਾ ਆਪਰੇਟਰ ਬਾਈ। ਲਓ ਜੀ, ਬੈਲਟਾਂ ਦੀ ਕਰਦੇ ਹੋਏ ਤਿਆਰੀ ਪਾਉਣ ਵਾਸਤੇ। ਹੁਣ ਆਪਾਂ ਇਹ ਖੋਲ੍ਹਾਂਗੇ, ਚੈਨ ਕੱਢ ਦਾਂਗੇ ਬਾਹਰ ਮਸ਼ੀਨ ਤੋਂ। ਚੱਕ ਕੇ ਬੈਲਟਾਂ ਪਾ ਕੇ ਫਿਰ ਚੱਕਦੇ ਆਂ ਇਹਨੂੰ।
सलाम क्या, प्लेटफार्म पर छोटे छोटे है ना, लेकिन हाँ, दूसरे एक ये गया था किसी और गाड़ी में, अब जा रहा है इसमें। ठीक, ठीक।
ਲਓ ਵੀ ਆਪਾਂ ਆਹ ਪਿੰਨ ਕੱਢਤੀ ਆ। ਆਹ ਮੁੰਡਾ ਆਪਰੇਟਰ ਆਪਣਾ।
ਉਧਰ ਹੀ ਰੱਖ ਲੈ, ਕੋਈ ਨਾ।
ਉਧਰ ਰੱਖ ਲੈ, ਲੱਕੜ ਲੁੱਕੜ ਦੇ ਰਾਹ ਖੁੱਲ੍ਹ ਜਾਏਗਾ।
ਕੱਢਤੀ ਇਹ ਪਿੰਨ ਆਪਾਂ।
ਕਰਦੇ ਇਹਨੂੰ ਸਾਈਡ ਤੇ, ਕੱਢ ਕੇ ਲਾਈਏ ਚੈਨ। ਉਹ ਸਾਹਮਣੇ ਦੇਖੀਂ ਜਰਾ, ਧਿਆਨ ਰੱਖਿਓ ਉੱਧਰ। ਖੋਲ੍ਹਤੀਆਂ ਚੈਨਾਂ, ਇੱਕ ਖੁੱਲ੍ਹ ਗਈ ਤੇ ਇੱਕ ਰਹਿ ਗਈ ਆ। ਫੇਰ ਆਪਾਂ ਇਹਦੇ ਥੱਲੇ ਟਰਾਲਾ ਵਾੜਾਂਗੇ ਤੇ ਲੋਡ ਕਰਾਂਗੇ ਇਹਨੂੰ। ਆਹ ਚੈਨ ਖੋਲ੍ਹਤੀ ਆ ਤੇ ਹੁਣ ਇੱਧਰੋਂ ਮਸ਼ੀਨ ਆਪਾਂ ਸ਼ਿਫਟ ਕਰਤੀ ਇੱਧਰ। ਹੁਣ ਆਪਾਂ ਆਹ ਚੈਨ ਕੱਢਦੇ ਆਂ, ਖੁੱਲ੍ਹ ਗਏ ਤੇ ਜੈਕ ਜੁੱਕ। ਤੇ ਆਹ ਹੁੰਦਾ ਇਹਦਾ ਮੇਨ, ਆਹ ਇੱਥੇ ਹੁੰਦਾ ਪਿੰਨ ਆ ਇਹ ਵੱਡੀ, ਇਹਦੇ ਸਹਾਰੇ ਖੜ੍ਹਦੀ ਆ ਸਾਰੀ। ਤੇ ਕੱਢਤੀ ਪਿੰਨ, ਹੁਣ ਇਹਨੂੰ ਫ੍ਰੀ ਕਰੂੰਗੇ ਬਾਹਰ। ਫ੍ਰੀ ਕਰਕੇ ਉਸ ਤੋਂ ਬਾਅਦ ਫਿਰ ਇਹਨੂੰ ਸਾਈਡ ਤੇ ਇਹਨੂੰ ਵੀ ਰੱਖਾਂਗੇ, ਜਿੱਦਾਂ ਉਹ ਰੱਖਤੀ ਸਾਈਡ ਤੇ, ਹੈ ਨਾ। ਉਹ ਹੁਣ ਦੂਜੇ ਟਰਾਲੇ ਆਉਣਗੇ ਤੇ ਫਿਰ ਇਹਨੂੰ ਕਰਾਂਗੇ ਸ਼ਿਫਟ। ਲੈ ਵੀ ਹੋ ਗਿਆ ਵੀ ਫ੍ਰੀ। ਹੁਣ ਇਹਨੂੰ ਲਾਉਣੇ ਆ ਸਾਈਡ ਤੇ। ਇਹ ਵੀ ਚੈਨ ਹੋ ਗਈ ਸਾਈਡ ਤੇ। ਤੇ ਹੁਣ ਰਹਿ ਗਿਆ ਫਾਈਨਲ ਆਪਣਾ ਲੋਡਿੰਗ ਦਾ। ਤੇ ਇਹ ਚੈਨ ਸਾਈਡ ਤੇ ਕਰਤੀ। ਹੁਣ ਆਪਾਂ ਇਹਨੂੰ ਲੋਡ ਕਰਦੇ ਆਂ ਆਪਣੇ ਟਰਾਲੇ ਤੇ। ਤੇ ਲੋਡ ਕਰਕੇ ਫਿਰ ਲੈ ਕੇ ਜਾਵਾਂਗੇ ਇਹਨੂੰ। ਮੇਨ ਆਪਣਾ ਪਾਰਟ ਰਹਿ ਗਿਆ ਹੁਣ ਆਪਾਂ ਜਿਹੜਾ ਲੋਡ ਕਰਨਾ ਆ। ਆਹ ਚੈਨਾਂ ਖੁੱਲ੍ਹ ਗਈਆਂ। ਇਹ ਆ ਗਏ ਚਾਰੇ ਜੈਕ, ਦੋ ਇੱਧਰ, ਦੋ ਇੱਧਰ। ਹੁਣ ਇਹਦੇ ਥੱਲੇ ਆਪਾਂ ਟਰਾਲਾ ਬੈਕ ਕਰਾਂਗੇ ਤੇ ਇਹਨੂੰ ਫਿਰ ਡਾਊਨ ਕਰ ਦਾਂਗੇ, ਠੀਕ ਹੈ। ਬਣੇ ਰਹੋ, ਤੁਹਾਨੂੰ ਦਿਖਾਈਏ ਫਿਰ ਲੋਡ ਕਰੀਏ ਇਹਨੂੰ ਇੱਦਾਂ ਹੀ। ਫਾਈਨਲ ਆਪਣਾ ਰਹਿ ਗਿਆ। ਇਹ ਵੀ ਚੈਨ ਹੋ ਗਈ ਹੈ ਸਾਈਡ ਤੇ, ਠੀਕ ਹੈ। ਉਹ ਲਿਆਣੇ ਆ ਟਰਾਲਾ ਆਪਣਾ ਉਹ ਖੜ੍ਹਾ। ਲਓ ਵੀ ਸੱਜਣੋ, ਆਪਾਂ ਲੱਗੇ ਆਂ ਲੋਡ ਕਰਨ ਇਹਨੂੰ ਤੇ ਕਰਦੇ ਆਂ ਲੋਡ ਹੁਣ ਇਹਨੂੰ ਆਪਣਾ ਫਾਈਨਲ। ਆਪਾਂ ਲੋਡਿੰਗ ਲਾ ਕੇ ਟਰਾਲਾ ਥੱਲੇ ਕਰਦੇ ਆਂ। ਹੁਣ ਰਹਿ ਗਿਆ ਆਪਣਾ ਕੰਮ, ਇਹਨੂੰ ਆਪਾਂ ਲੋਡ ਕਰਕੇ ਇਹਦੇ ਤੇ।
ਫਿਰ ਹੋਵਾਂਗੇ ਫ੍ਰੀ। ਲੋਡ ਹੋ ਗਿਆ ਕੰਪਲੀਟ ਆਪਣਾ। ਰਾਤ ਹੋ ਗਈ ਹੈ, ਟਾਈਮ ਬਹੁਤ ਹੋ ਗਿਆ, ਹੁਣ ਵੀ 9:30 ਹੋ ਗਏ ਆ ਕਰਦੇ ਕਰਦੇ। ਤੇ ਆਪਾਂ ਇਹਨੂੰ ਕੰਪਲੀਟ ਕਰਤਾ ਲੋਡ। ਤੇ ਹੁਣ ਹਜੇ ਜੈਕ ਡਾਊਨ ਕਰਨੇ ਆ। ਆਹ ਜੈਕ ਲੱਗੇ ਹੋਏ ਆ, ਠੀਕ ਆ, ਆਹ ਜੈਕ ਹਜੇ ਡਾਊਨ ਕਰਨੇ ਆ ਇਹਦੇ, ਹਨਾ।
ठीक है ना पाजी, देखिए।
हाँ, ठीक है, डाउन करो।
ठीक है ना?
ठीक है, ठीक है, डाउन करो। ਕਰਦੇ ਆ ਡਾਊਨ। ਹਾਂ, ਚਲੋ ਚਲੋ, ਕਰ ਦੋ, ਡਾਊਨ ਕਰ ਦੋ, ਕਰੋ ਡਾਊਨ। ਹਾਂ, ਕਰੋ ਬਈ।
ये वाला मारो ज़्यादा, ये वाला।
ਲਓ ਜੀ, ਹੋ ਗਿਆ ਡਾਊਨ ਤੇ ਆਪਣਾ ਲੋਡਿੰਗ ਕੰਪਲੀਟ ਹੋ ਗਈ ਆ। ਤੇ ਵਲੌਗ ਵੀ ਆਪਾਂ ਅੱਜ ਦਾ ਐਂਡ ਕਰਦੇ ਆਂ। ਨਿਕਲਣ ਦਾ ਟਾਈਮ ਦੇਖਾਂਗੇ, ਅੱਜ ਤਾਂ ਨਹੀਂ ਨਿਕਲ ਹੋਣਾ, ਕੱਲ੍ਹ ਜਾਵਾਂਗੇ ਇੱਥੋਂ, ਗੱਡੀ ਨੂੰ ਆਪਾਂ ਕੱਲ੍ਹ ਕੱਢਾਂਗੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ। ਲੋਡਿੰਗ ਸਵੇਰ ਤੋਂ ਲੈ ਕੇ ਅੱਜ ਪੂਰੇ ਪ੍ਰੋਸੈਸ ਤੇ ਲੱਗੇ ਰਹੇ, ਪੂਰਾ ਦਿਨ ਨਿਕਲ ਗਿਆ, ਚੈਨਾਂ ਚੂਨਾਂ ਖੋਲ੍ਹੀਆਂ, ਸਾਰਾ ਟਾਈਮ ਨਿਕਲ ਗਿਆ। ਤੇ ਨਵੇਂ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, ਵੀਡੀਓ ਨੂੰ ਕਿੱਦਾਂ ਦੀ ਲੱਗੀ ਤਾਂ ਜਰੂਰ ਕਮੈਂਟ ਕਰਕੇ ਦੱਸਿਓ। ਤੇ ਅੱਜ ਦਾ ਚੈਨਲ, ਸੌਰੀ, ਅੱਜ ਦਾ ਵਲੌਗ ਆਪਾਂ ਇੱਥੇ ਹੀ ਕਰਦੇ ਆਂ ਐਂਡ। ਮਿਲਦੇ ਆਂ ਤੁਹਾਨੂੰ ਨਵੇਂ ਵਲੌਗ 'ਚ, ਨਵਾਂ ਦਿਨ, ਨਵੀਂ ਸਵੇਰ। ਜਦ ਤੱਕ ਸਾਰਿਆਂ ਨੂੰ ਗੁੱਡ ਨਾਈਟ, ਬਾਏ ਬਾਏ।